ਸਤਿ ਸ਼੍ਰੀ ਅਕਾਲ ਦੋਸਤੋ, ਆ ਜਿਹੜੀ ਹੱਥ ਦੇ ਵਿੱਚ ਹੈ ਨਾ ਪੀਲੀ ਪੰਜੀਰੀ, ਤੇ ਜਿੰਨੀ ਸੋਹਣੀ ਹੈ ਨਾ, ਇਹ ਸੌ ਗੁਣਾ ਵੱਧ ਇਹਦੇ ਕੰਮ ਨੇ ਦੋਸਤੋ। ਜਿਨ੍ਹਾਂ ਨੂੰ ਕਮਜ਼ੋਰੀ ਹੈ, ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਸਾਡੀ ਮਾਵਾਂ ਦੇ, ਕਿਸੇ ਦੇ ਕੋਈ ਵੀ ਕਮਜ਼ੋਰੀ ਹੈ ਮੁੰਡਿਆਂ ਨੂੰ, ਤਾਂ ਆ ਵੀਡੀਓ ਧਿਆਨ ਨਾਲ ਦੇਖੋ ਦੋਸਤੋ। ਇਹ ਆਪਾਂ ਇੱਕ ਤਰ੍ਹਾਂ ਦਾ ਗੋਲਡਨ ਮਿਲਕ ਪਾਊਡਰ ਬਣਾਇਆ, ਦੁੱਧ ਦੇ ਵਿੱਚ ਜਿਹੜਾ ਇਹ ਉਬਾਲ ਕੇ ਬਣਦਾ ਹੈਗਾ। ਸੋ ਦੋਸਤੋ, ਇਹ ਆਪਣੇ ਕੋਲੇ ਮਿਲੂਗਾ। ਇਹ ਜਿਹੜਾ ਡੱਬਾ ਹੈਗਾ, ਇਹ ਤੁਸੀਂ ਸਿਰਫ ਇੱਕ ਚਮਚਾ ਅੱਧੇ ਗਲਾਸ ਜਾਂ ਇੱਕ ਗਲਾਸ ਦੁੱਧ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਇਹਨੂੰ ਹਿਲਾ ਲੈਣਾ ਹੈਗਾ। ਤੇ ਉਸ ਤੋਂ ਬਾਅਦ ਦੋਸਤੋ ਇਹਦੀਆਂ ਦੋ ਵਾਲੀਆਂ ਦਵਾਉਣੀਆਂ ਨੇ। ਇਹ ਇਕੱਲੀ ਹਲਦੀ ਨਹੀਂ ਹੈਗੀ, ਲੋਕਾਂ ਨੂੰ ਨਾ ਇਹ ਲੱਗਦਾ ਸੀ ਕਿ ਹਲਦੀ ਇਕੱਲੀ ਹਲਦੀ ਹੈ, ਖਾਣੀ ਔਖੀ ਹੈ। ਦੋਸਤ ਦੇ ਵਿੱਚ ਡਰਾਈ ਫਰੂਟ, ਠੀਕ ਹੈ ਜੀ, ਤੇ ਅਸ਼ਵਗੰਧਾ, ਕਈ ਚੀਜ਼ਾਂ ਪਾਈਆਂ ਹੋਈਆਂ ਨੇ, ਬੰਦੇ ਨੂੰ ਘੋੜਾ ਬਣਾ ਦਿੰਦਾ ਹੈਗਾ। ਸੋ ਠੰਡ ਆ ਰਹੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਕਰੂ ਦੋਸਤੋ। ਤੇ ਇਸ ਤੋਂ ਬਾਅਦ ਕੀ ਹੈ, ਦੇਖੋ ਉਬਾਲੀ ਆ ਜੂਗੀ, ਜਿਵੇਂ ਉਬਾਲੀ ਦਵਾਉਣੀ ਹੈ ਇਹਨੂੰ। ਗੋਡੇ ਦੁਖਦੇ ਨੇ, ਨੀਂਦ ਨਹੀਂ ਆਉਂਦੀ, ਸਟ੍ਰੈਸ ਰਹਿੰਦਾ, ਘਬਰਾਹਟ ਹੁੰਦੀ ਹੈ, ਸਾਰੀ ਚੀਜ਼ਾਂ ਨੂੰ ਬਈ ਇਹਨੇ ਇਕੱਲੀ ਚੀਜ਼ ਨੂੰ ਸਾਰੀ ਚੀਜ਼ਾਂ ਨੂੰ ਕਵਰ ਕਰਨਾ ਹੈਗਾ। ਕਿਸੇ ਨੂੰ ਕੋਈ ਵੀ ਕਮਜ਼ੋਰੀ ਰਹਿੰਦੀ ਹੈ, ਕਿਤੇ ਸੈੱਲ ਘਟੇ ਹੋਣ, ਤੇ ਅੱਜ ਤੋਂ ਬਾਅਦ ਜਿਹੜਾ ਹੈਗਾ ਇਹ ਦੁੱਧ ਜਿਹੜਾ ਤੁਸੀਂ ਗਲਾਸ ਦੇ ਵਿੱਚ ਪਾ ਲੈਣਾ, ਦੇਖੋ ਕਿੰਨਾ ਸੋਹਣਾ ਅਸਲੀ ਹਲਦੀ, ਇਹਦੇ 'ਚ ਹਲਦੀਆਂ ਪਾਈਆਂ ਹੋਈਆਂ ਨੇ। ਤੇ ਆ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਇਹ ਚੀਜ਼ ਨਹੀਂ ਮਿਲੂਗੀ ਦੋਸਤੋ, ਆਪਾਂ ਇੱਕ ਪੰਜਾਬੀ ਦੇਸੀ ਬੰਦੇ ਨੇ ਬਣਾਈ ਹੈ। ਤੇ ਚੈੱਕ ਕਰੋ, ਇਹਨੂੰ ਗੋਲਡਨ ਮਿਲਕ ਪਾਊਡਰ ਕਹਿੰਦੇ ਨੇ, ਉੱਪਰ ਨੰਬਰ ਦਿੱਤਾ, ਕਿਸੇ ਨੇ ਮੰਗਾਉਣੀ ਹੈ। ਇਹਦੇ 'ਚ ਦੇਖੋ ਡਰਾਈ ਫਰੂਟ ਸਾਰਾ ਕੁਝ ਪਾਇਆ ਦੋਸਤੋ। ਗੋਡੇ ਦੁਖਦੇ ਨੇ, ਕੋਈ ਢੂਹੀ ਦੁਖਦੀ ਹੈ, ਕੋਈ ਚੀਜ਼ ਦੁਖਦੀ ਹੈ, ਇੱਕ ਵਾਰ ਜ਼ਰੂਰ ਮੰਗਾ ਕੇ ਦੇਖੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।